ਛੋਟੇ ਵੀਰ, ਉੱਥੇ ਖਿੱਲਰ ਖੁੱਲਰ ਜਾ ਮੜਿਆ, ਉਹ ਉੱਥੋਂ ਨਾਲ ਦੇ ਦੋ ਜਣੇ ਉੱਧਰ ਚੱਲ ਜਾਓ।
ਉਹ ਕੱਟ ਦੇ
ਉਹ ਆਪਣੀ ਮਰਜ਼ੀ ਨਾਲ ਦੋ ਜਣੇ ਉੱਥੇ ਚੱਲ ਜਾਓ ਮੁੰਡਿਆਂ ਦੇ ਕੋਲ।
ਬੇਨਤੀ ਹੈ ਸਾਰੇ ਕਿਸਾਨ ਮਜ਼ਦੂਰ ਭਰਾਵਾਂ ਨੂੰ ਕਿ ਆਹ ਜਿਹੜੀ ਫਰੰਟ ਤੇ ਲਾਈਨ ਲੱਗੀ ਆ, ਇਹਦੇ ਅਗਲੇ ਪਾਸੇ ਜਾ ਕੇ ਪਿਛਲੇ ਬੰਨੇ ਖਲੋਈਏ। ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਆਹ ਜਿਹੜੀ ਲਾਈਨ ਲੱਗੀ ਆ, ਇਹਦੇ ਪਿੱਛੇ ਜਾ ਕੇ ਖਲੋਈਏ ਸਾਰੇ। ਅਗਲੇ ਬੰਨੇ ਜਾ ਕੇ ਮਗਰ ਖਲੋਈਏ ਲਾਈਨ ਦੇ।
ਤਾਂ ਹੋ ਜਾਓ, ਤਾਂ ਹੋ ਜਾਓ।
ਛੋਟੇ ਵੀਰ, ਉੱਥੇ ਖਿੱਲਰ ਖੁੱਲਰ ਜਾ ਮੜਿਆ, ਉਹ ਉੱਥੋਂ ਨਾਲ ਦੇ ਦੋ ਜਣੇ ਉੱਧਰ ਚੱਲ ਜਾਓ।
ਉਹ ਕੱਟ ਦੇ
ਉਹ ਆਪਣੀ ਮਰਜ਼ੀ ਨਾਲ ਦੋ ਜਣੇ ਉੱਥੇ ਚੱਲ ਜਾਓ ਮੁੰਡਿਆਂ ਦੇ ਕੋਲ।
ਬੇਨਤੀ ਹੈ ਸਾਰੇ ਕਿਸਾਨ ਮਜ਼ਦੂਰ ਭਰਾਵਾਂ ਨੂੰ ਕਿ ਆਹ ਜਿਹੜੀ ਫਰੰਟ ਤੇ ਲਾਈਨ ਲੱਗੀ ਆ, ਇਹਦੇ ਅਗਲੇ ਪਾਸੇ ਜਾ ਕੇ ਪਿਛਲੇ ਬੰਨੇ ਖਲੋਈਏ। ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਆਹ ਜਿਹੜੀ ਲਾਈਨ ਲੱਗੀ ਆ, ਇਹਦੇ ਪਿੱਛੇ ਜਾ ਕੇ ਖਲੋਈਏ ਸਾਰੇ। ਅਗਲੇ ਬੰਨੇ ਜਾ ਕੇ ਮਗਰ ਖਲੋਈਏ ਲਾਈਨ ਦੇ।
ਤਾਂ ਹੋ ਜਾਓ, ਤਾਂ ਹੋ ਜਾਓ।
ਛੋਟੇ ਵੀਰ, ਉੱਥੇ ਖਿੱਲਰ ਖੁੱਲਰ ਜਾ ਮੜਿਆ, ਉਹ ਉੱਥੋਂ ਨਾਲ ਦੇ ਦੋ ਜਣੇ ਉੱਧਰ ਚੱਲ ਜਾਓ।
ਉਹ ਕੱਟ ਦੇ
ਉਹ ਆਪਣੀ ਮਰਜ਼ੀ ਨਾਲ ਦੋ ਜਣੇ ਉੱਥੇ ਚੱਲ ਜਾਓ ਮੁੰਡਿਆਂ ਦੇ ਕੋਲ।
ਬੇਨਤੀ ਹੈ ਸਾਰੇ ਕਿਸਾਨ ਮਜ਼ਦੂਰ ਭਰਾਵਾਂ ਨੂੰ ਕਿ ਆਹ ਜਿਹੜੀ ਫਰੰਟ ਤੇ ਲਾਈਨ ਲੱਗੀ ਆ, ਇਹਦੇ ਅਗਲੇ ਪਾਸੇ ਜਾ ਕੇ ਪਿਛਲੇ ਬੰਨੇ ਖਲੋਈਏ। ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਆਹ ਜਿਹੜੀ ਲਾਈਨ ਲੱਗੀ ਆ, ਇਹਦੇ ਪਿੱਛੇ ਜਾ ਕੇ ਖਲੋਈਏ ਸਾਰੇ। ਅਗਲੇ ਬੰਨੇ ਜਾ ਕੇ ਮਗਰ ਖਲੋਈਏ ਲਾਈਨ ਦੇ।
ਤਾਂ ਹੋ ਜਾਓ, ਤਾਂ ਹੋ ਜਾਓ।
ਚਲੋ।
ਆਂਦਾ ਆਂਦਾ ਆਂਦਾ।